ਰਾਧੇ ਕ੍ਰਿਸ਼ਨਾ। ਤੁਸੀਂ ਵੀ ਇਸ ਵੀਰ ਦਾ ਕਾਰਨਾਮਾ ਦੇਖ ਕੇ ਹੈਰਾਨ ਹੋ ਜਾਓਗੇ, ਤੁਹਾਡੇ ਵੀ ਪੈਰਾਂ ਦੇ ਨੀਚੋਂ ਜ਼ਮੀਨ ਖਿਸਕ ਜਾਊਗੀ। ਅਮਰੀਕਾ ਦਾ ਇਹ ਨੌਜਵਾਨ, ਜਿਸ ਦਾ ਨਾਮ ਹੈਗਾ Alex ਹੁਨੋਲਡ, ਇਸ ਵੀਰ ਨੇ ਤਾਈਵਾਨ ਦੇ ਵਿੱਚ ਤਾਈਪਾਈ 101 ਇੰਨੀ ਬੜੀ ਉੱਚੀ ਇਮਾਰਤ ਨੂੰ ਬਿਨਾਂ ਕਿਸੇ ਰੱਸੀਆਂ ਤੋਂ, ਬਿਨਾਂ ਕਿਸੇ ਸਾਧਨ ਦੇ ਉੱਤੋਂ ਇਸ ਉੱਚੀ ਇਮਾਰਤ ਨੂੰ ਚੜ੍ਹ ਕੇ ਸਰ ਕੀਤਾ ਤੇ ਰਿਕਾਰਡ ਬਣਾਇਆ। ਤੁਸੀਂ ਵੀ ਦੇਖੋ ਇਹ ਵੀਡੀਓ।
Entonces sus instintos realmente no se aplican aquí. Veamos cómo los enfrenta.
My goodness.
Ay, santo cielo.
It's the perfect time, as we just showed that shot.
Momento perfecto.
That's Alex's friend, Brett Lowell.
Ese es el amigo de Alex.
We have the most elite camera setup and camera
Tenemos el equipo técnico de élite que está ahí suspendido durante todo el ascenso.
ਇਹ ਵੀਡੀਓ 24 ਜਨਵਰੀ 2026 ਦੀ ਹੈ। ਇਸ ਵੀਰ ਨੇ ਬਿਨਾਂ ਕਿਸੇ ਸਹਾਰੇ ਦੇ ਇੰਨੀ ਉੱਚੀ ਇਮਾਰਤ ਉੱਪਰ ਚੜ੍ਹ ਕੇ ਇੱਕ ਵੱਖਰਾ ਰਿਕਾਰਡ ਕਾਇਮ ਕੀਤਾ ਹੈ, ਜਿਸ ਨੇ ਸਾਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ। ਤਾਈਪਾਈ 101 ਇਮਾਰਤ ਦੀ ਜਿਹੜੀ ਉਚਾਈ ਸੀ, ਉਹ ਹੈਗੀ 1667 ਫੁੱਟ। ਇੰਨੀ ਉੱਚੀ ਇਮਾਰਤ ਨੂੰ ਬਿਨਾਂ ਕਿਸੇ ਸਹਾਰੇ, ਬਿਨਾਂ ਕਿਸੇ ਰੱਸੀ ਤੋਂ ਚੜ੍ਹਨਾ ਬਿਲਕੁਲ ਇੰਪੋਸੀਬਲ ਆ, ਜੋ ਇਸ ਵੀਰ ਨੇ ਕਰ ਦਿਖਾਇਆ।